ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੇ ਦਿਨ ਦੀ, ਅੱਜ ਦੇ ਬਲੌਗ ਦੀ। ਟਾਈਮ ਹੋ ਚੁੱਕਿਆ 9 ਵੱਜ ਚੁੱਕੇ ਨੇ ਤੇ ਕੱਲ ਮੇਰੇ ਤੋਂ ਬਲੌਗਿੰਗ ਨਹੀਂ ਕਰ ਹੋਈ ਹੈਗੀ ਕਿਉਂਕਿ ਇੰਨਾ ਕੰਮ ਹੀ ਨਹੀਂ ਸੀਗਾ ਕੱਲ। ਬਸ ਮੈਂ ਬੁਲਾਰੇ ਗਈ ਸੀਗੀ ਔਰ ਠੰਡ ਦੇ ਵਿੱਚ ਬੁਲਾਰੇ ਪਾਠ ਤੇ ਜਾਣਾ ਸੀਗਾ ਕਿਸੇ ਦੇ, ਉੱਥੇ ਗਈ ਸੀਗੀ। ਫਿਰ ਮੈਂ ਥੋੜੀ ਸ਼ਾਪਿੰਗ ਲਈ ਗਈ ਸੀਗੀ, ਥੋੜਾ ਜ਼ਰੂਰੀ ਸਮਾਨ ਸੀ ਮੈਨੂੰ ਚਾਹੀਦਾ ਸੀਗਾ, ਉਹ ਲਿਆ। ਔਰ ਅੱਜ ਮੈਂ ਜਾਣਾ ਪਾਰਲਰ ਤੇ ਕਿਸੇ ਖਾਸ ਇਵੈਂਟ ਦੇ ਕਰਕੇ। ਸੋ ਕੀ ਖਾਸ ਇਵੈਂਟ ਆ, ਉਹ ਵੀ ਤੁਹਾਨੂੰ ਅੱਗੇ ਪਤਾ ਲੱਗੂਗਾ ਜਾ ਕੇ। ਸੋ ਚਲੋ ਜੀ, ਫਿਰ ਆਪਾਂ ਚੱਲਦੇ ਹਾਂ, ਅੱਜ ਪਾਰਲਰ ਦਾ ਕੰਮ ਕਰੀਏ। ਮੈਂ ਵੀ ਜਾਣਾ, ਮਹਿਕ ਨੇ ਵੀ ਜਾਣਾ। ਮਹਿਕ ਦਾ ਹੈੱਡ ਵਾਸ਼ ਕਰਵਾਉਣਾ ਹੈ, ਮੈਂ ਵੀ ਸਪਾ ਵਗੈਰਾ ਲਵਾਉਂਗੀ। ਸੋ ਚਲੋ, ਉਸ ਤੋਂ ਪਹਿਲਾਂ ਨੀਚੇ ਚੱਲਦੇ ਹਾਂ ਤੇ ਨੀਚੇ ਜਾ ਕੇ ਬ੍ਰੇਕਫਾਸਟ ਕਰਕੇ ਔਰ ਮੈਂ ਜਾਊਂਗੀ 10, 10:30 ਆਪਾਂ ਪਾਰਲਰ ਜਾਵਾਂਗੇ। ਮੈਂ ਇੱਕ ਲਾਈਟ ਆਫ ਕਰ ਦੇ ਸਾਰੀਆਂ। ਚਲੋ ਫਿਰ ਨੀਚੇ ਚੱਲੀਏ। ਜੋਬਨ ਚਲਿਆ ਗਿਆ, ਇੰਦਰਜੀਤ ਵੀ ਗਏ, ਆਪਾਂ ਰਹਿ ਗਏ ਦੋਨੋਂ। ਲਓ ਜੀ, ਟਾਈਮ ਹੋ ਗਿਆ 1:45 ਦਾ ਤੇ ਆਪਾਂ ਆ ਗਏ ਘਰ ਹੈੱਡ ਵਾਸ਼ ਕਰਾ ਕੇ ਆਪਣਾ, ਮਹਿਕ ਦਾ ਵੀ ਕਰਵਾ ਲਿਆ। ਤੇ ਹੁਣ ਮੈਂ ਲਗਾਉਣ ਲੱਗੀ ਹਾਂ ਨੇਲ ਪੇਂਟ, ਸੋ ਤਾਂ ਕਿ ਸੁੱਕ ਜਵੇ, ਕਿਉਂਕਿ ਹੁਣ ਸਰਦੀ ਦੇ ਵਿੱਚ ਸੁੱਕਣ ਨੂੰ ਵੀ ਕਾਫੀ ਟਾਈਮ ਲੈਂਦੀ ਹੈ ਨੇਲ ਪੇਂਟ। ਚਲੋ ਲਗਾਈਏ ਧੁੱਪੇ ਬੈਠ ਕੇ ਨੇਲ ਪੇਂਟ। 4:30 ਹੋ ਗਏ, ਹਜੇ ਤੱਕ ਅੱਗ ਸੇਕ ਰਹੇ ਹਾਂ ਆਪਾਂ। ਨੇਲ ਪੇਂਟ ਆਪਾਂ ਲਾ ਲਈ, ਨੇਲ ਆਰਟ ਉੱਪਰ ਕਰਤੀ। ਓ ਹੋ ਹੋ, ਕਿਆ ਬਾਤਾਂ ਨੇ। ਆ ਤਾਂ ਤੁਹਾਡੀ ਦੀਂਹਦੀ ਹੋਣੀ ਹੈਗੀ ਨੇਲ ਆਰਟ, ਪਤਾ ਨਹੀਂ ਕੀ ਕੀਤਾ ਹੋਇਆ ਚੀਚੀ ਦੇ ਨਾਂ ਤੇ। ਲਓ ਬਈ, ਦੂਜਾ ਹੱਥ ਕਿੱਥੇ ਆ ਮੇਰਾ? ਹੱਥ ਸੇਕੋ। ਇਹ ਟਾਈਮ 5 ਵੱਜ ਗਏ ਤੇ ਆਪਾਂ ਆ ਗਏ ਉੱਪਰ, ਮੈਂ, ਮਹਿਕ ਔਰ ਜੋਵਨ, ਤੇ ਅਸੀਂ ਤਿਆਰੀ ਕਰਦੇ ਆ ਕੱਲ ਦੀ ਜਾਣ ਦੀ। ਤੇ ਜੋਵਨ ਨੇ ਸਵੇਰ ਦੀ ਗੁੱਤ ਕੀਤੀ ਹੋਈ ਸੀਗੀ। ਹੁਣ ਆਪਾਂ ਜੋਵਨ ਦਾ ਬਣਾਉਂਦੇ ਆ ਜੂੜਾ, ਠੀਕ ਹੈ? ਫਿਰ ਮਾਰਨਿੰਗ ਜੋਵਨ ਪਟਕਾ ਬੰਨ੍ਹ ਲੇਗਾ। ਸੋ ਚਲੋ, ਮਹਿਕ ਦਾ ਤਾਂ ਰੈਡੀ ਆ, ਹੈੱਡ ਵਾਸ਼ ਕੀਤਾ ਹੋਇਆ, ਬਸ ਹੇਅਰ ਉੱਪਰ ਹੀ ਰੱਖਣੇ।
ਸਟ੍ਰੇਟ ਕੀਤੇ ਹੋਏ ਬਸ ਹੋ ਗਿਆ ਮੇਰਾ ਤਾਂ।
ਇਹ ਟਾਈਮ 9 ਵੱਜ ਗਏ ਤਕਰੀਬਨ ਤੇ ਆਪਾਂ ਹੋ ਗਏ ਫ੍ਰੀ ਡਿਨਰ ਕਰਕੇ। ਲਾਈਟ ਵਾਕਈ ਬਹੁਤ ਜ਼ਿਆਦਾ ਜਾਂਦੀ ਹੈ ਤੇ ਬਹੁਤ ਪਰੇਸ਼ਾਨ ਕਰਦੀ ਹੈ ਲਾਈਟ। ਲਾਈਟ ਦੀ ਵਜ੍ਹਾ ਨਾਲ ਥੋੜੇ ਕੰਮ ਲੇਟ ਹੋ ਜਾਂਦੇ ਆ ਆਪਣੇ। ਤੇ ਹੁਣ ਆਪਾਂ ਵਾਸ਼ਿੰਗ ਮਸ਼ੀਨ ਬੰਦ ਕਰਕੇ ਹੁਣ ਫ੍ਰੀ ਹੋਏ ਆ। ਕਾਫੀ ਲੇਟ ਆਈ ਆ ਲਾਈਟ। ਔਰ ਕੀ ਹਾਲ ਨੇ ਜੋਬਨ?
ਠੀਕ ਹੈ।
ਮਹਿਕ ਦੇ ਵਾਲ ਦੇਖ ਲਓ ਭਾਈ, ਕੱਦੀ ਲੱਗੀ ਹੋਈ ਹੈ ਮੈਨੂੰ, ਮੇਰੇ ਵਾਲ ਦਿਖਾਓ, ਮੇਰੇ ਵਾਲ ਦਿਖਾਓ। ਮਹਿਕ ਦੇ ਵਾਲ ਦੇਖ ਲਓ, ਅੱਜ ਇਹਨੇ ਹੈੱਡ ਵਾਸ਼ ਕਰਾਇਆ।
ਅੱਗੇ ਤੂੰ ਹੈੱਡ ਵਾਸ਼ ਕਰਦੀ ਨੀ?
ਨਹੀਂ, ਕਰਦੀ ਆ, ਪਰ ਸਟ੍ਰੇਟ ਨਹੀਂ ਕਰਦੀ ਉਹ ਤੋਂ ਬਾਅਦ।
ਹਾਂ। ਸੋ ਹੁਣ ਆਪਾਂ ਥੋੜਾ ਟਾਈਮ ਦੇਖਦੇ ਆ ਮੂਵੀ। 1 ਘੰਟਾ 34 ਮਿੰਟ ਦੀ ਪਈ ਆ ਹਜੇ ਤਾਂ, ਹਨਾ? ਤੇ 9 ਵੱਜ ਗਏ 10, 10:30 ਵਜੇ ਤੱਕ ਦੀ ਪਈ ਆ ਹਜੇ ਮੂਵੀ। ਤੇ ਬਟ ਆਪਾਂ ਮਾਰਨਿੰਗ ਜਲਦੀ ਵੀ ਉੱਠਣਾ, 5 ਵਜੇ ਉੱਠਣਾ ਤੇ ਉੱਠ ਕੇ ਰੈਡੀ ਹੋਣਾ, ਫੇਰ ਜਾਣਾ।
ਨਹੀਂ, ਅਸੀਂ
ਔਰ ਕਿੱਥੇ ਜਾਣਾ ਆਪਾਂ?
ਉਹ ਹੈ ਸਰਪ੍ਰਾਈਜ਼।
ਸਰਪ੍ਰਾਈਜ਼। ਤੇ ਉਹ ਆਪਾਂ ਦਿਖਾਵਾਂਗੇ ਤੁਹਾਨੂੰ ਕੱਲ ਦੇ ਬਲੌਗ ਦੇ ਵਿੱਚ ਜਾਂ ਫਿਰ ਨਾਲ ਦੀ ਨਾਲ। ਕੱਲ ਦੇ ਬਲੌਗ ਤੋਂ ਵੀ ਥੋੜਾ ਲੇਟ ਹੋ ਸਕਦਾ। ਦੇਖਦੇ ਆ ਕਿੱਦਾਂ ਕਿੱਦਾਂ ਦਿਖਾਉਣਾ, ਕਿੱਦਾਂ ਕਿੱਦਾਂ ਦੱਸਣਾ। ਚਲੋ ਕੋਈ ਨਹੀਂ, ਉਹ ਸਾਰਿਆਂ ਦੀ ਸਲਾਹ ਨਾਲ ਚੱਲਾਂਗੇ ਕਿਉਂਕਿ ਕੁਝ ਚੀਜ਼ਾਂ ਹੁੰਦੀਆਂ ਨੇ ਜੋ ਸਮੇਂ-ਸਮੇਂ ਦੇ ਨਾਲ ਹੀ ਵਧੀਆ ਲੱਗਦੀਆਂ ਨੇ। ਅਸੀਂ ਹੁਣ ਵੇਟ ਕਰ ਰਹੇ ਹਾਂ ਇੰਦਰਜੀਤ ਦੀ, ਕਿਉਂਕਿ ਇੰਦਰਜੀਤ ਨੀਚੇ ਹੀ ਨੇ ਹਜੇ, ਉਹ ਬਿੱਲ ਕੱਟ ਰਹੇ ਨੇ। ਹਿਮਾਚਲ ਕੱਲ ਆਪਣੀ ਗੱਡੀ ਜਾਣੀ ਆ ਤੇ ਉਹਦੀ ਬਿੱਲ ਕੱਟ ਰਹੇ ਨੇ ਤਾਂ ਕਿ ਮਾਰਨਿੰਗ ਡਰਾਈਵਰ ਨੂੰ ਦੇ ਸਕਣ। ਤਾਂ ਕਰਕੇ ਹਜੇ ਅਸੀਂ ਮੂਵੀ ਆਪਣੀ ਪਾਉਸ ਕੀਤੀ ਹੋਈ ਆ, ਲਗਾ ਵੀ ਨਹੀਂ ਸਕਦੇ, ਨਹੀਂ ਤਾਂ ਇੰਦਰਜੀਤ ਨੇ ਆ ਕੇ ਬੈਕ ਤੋਂ ਫੇਰ ਉਨੀ ਲਗਵਾ ਕੇ ਦੇਖਣੀ ਆ। ਸੋ ਆਪਾਂ ਵੇਟ ਕਰਦੇ ਆ ਔਰ ਚਲੋ ਦੇਖਦੇ ਆ। ਟਾਈਮ ਹੋ ਗਿਆ 10:15 ਦਾ ਤੇ ਮੂਵੀ ਹੋ ਗਈ ਆਪਣੀ ਖਤਮ ਤੇ ਬੱਚੇ ਗਏ ਆਪਣੇ ਰੂਮ ਦੇ ਵਿੱਚ ਸੌਣ ਦੇ ਲਈ। ਸੋ ਆਪਾਂ ਵੀ ਹੁਣ ਕਰੀਏ ਰੈਸਟ, ਕਿਉਂਕਿ ਮਾਰਨਿੰਗ ਆਪਾਂ ਕਿੰਨੇ ਦਿਨਾਂ ਬਾਅਦ, ਮੈਨੂੰ ਲੱਗਦਾ ਮੰਥ ਹੀ ਹੋ ਚੱਲਿਆ ਇੱਕ, ਤੇ ਜਲਦੀ ਉੱਠਣਾ ਸਵੇਰੇ ਆਪਾਂ 5 ਵਜੇ ਤੋਂ ਉੱਠਾਂਗੇ ਤਾਂ ਕਿ ਫਟਾਫਟ ਰੈਡੀ ਹੋ ਕੇ ਨਿਕਲੀਏ ਆਪਾਂ ਜਿੱਧਰ ਨੂੰ ਕੱਲ ਨੂੰ ਜਾਣਾ। ਸੋ ਚਲੋ ਜੀ, ਇਸ ਦੇ ਨਾਲ ਹੀ ਆਪਾਂ ਅੱਜ ਦੇ ਬਲੌਗ ਦੀ ਇੱਥੇ ਕਰਦੇ ਹਾਂ ਐਂਡਿੰਗ। ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ ਤੇ ਕੱਲ ਅਸੀਂ ਕਿੱਥੇ ਜਾਣਾ, ਕੀ ਫੰਕਸ਼ਨ ਆ, ਉਸ ਨੂੰ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। Thank you, good night. Good morning, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੇ ਦਿਨ ਦੀ, ਅੱਜ ਦੇ ਬਲੌਗ ਦੀ। ਟਾਈਮ ਹੋ ਚੁੱਕਿਆ 6:15 ਦਾ ਤੇ ਆਪਾਂ ਹੋਣ ਲੱਗੇ ਹਾਂ ਰੈਡੀ। ਮਹਿਕ ਰੈਡੀ ਹੈ ਬਸ, ਜੋਬਨ ਵੀ ਰੈਡੀ। ਉਧਰ ਹਜੇ ਸੁਸਤੀ ਪਈ ਹੋਈ ਆ। ਉੱਠੋ ਵੀ, ਚਲੋ। ਤੇ ਚਲੋ ਹੁਣ ਮੈਂ ਬਸ ਆਲਮੋਸਟ ਰੈਡੀ ਆ, ਮੇਕਅਪ ਕਰਨ ਲੱਗੀ ਆ। ਕਰੀਏ ਮੇਕਅਪ। ਅੱਜ ਆਪਾਂ ਮੇਕਅਪ ਕਰਾਂਗੇ ਸ਼ੂਗਰ ਦੇ ਬ੍ਰਾਂਡ ਦੇ ਨਾਲ ਤੇ
ਜੋਬਨ ਜਾ ਨਹੀਂ ਸਕਦੇ ਨਾ। ਜੋਬਨ
ਫਾਊਂਡੇਸ਼ਨ ਆ ਗਿਆ। ਸੋ ਚਲੋ ਕਰੀਏ ਫਿਰ ਸਟਾਰਟ। ਲਓ ਵੀ, ਆਪਾਂ ਤਾਂ ਰੈਡੀ ਸ਼ੈਡੀ ਹੋ ਕੇ ਆ ਗਏ ਆ ਨੀਚੇ ਤੇ ਵੇਟ ਕਰ ਰਹੇ ਆ ਕਿਉਂਕਿ ਉਹਨਾਂ ਨੇ, ਅਰਸ਼ਦੀਪ ਉਹਨਾਂ ਨੇ ਵੀ ਆਉਣਾ ਇੱਧਰ ਨੂੰ ਤੇ ਉਹ ਵੀ ਸੇਮ ਫੰਕਸ਼ਨ ਤੇ ਚੱਲੇ ਨੇ ਜਿੱਥੇ ਆਪਾਂ ਚੱਲੇ ਆ। ਤੇ ਇੱਕ ਗੱਡੀ ਉਹ ਇੱਥੇ ਖੜਾ ਕੇ ਆਪਣੇ ਵਾਲੀ ਗੱਡੀ ਦੇ ਵਿੱਚ ਸ਼ਿਫਟ ਹੋ ਜਾਣਗੇ। ਕਿੱਥੇ ਪਹੁੰਚ ਗਏ ਆਪਾਂ?
ਆਪਾਂ ਸਿੱਧਵਾਂ।
ਬੰਦੇ ਦਾ ਨਾਮ ਦੇਖ ਕਿਹੜਾ ਰੱਖਿਆ ਹੋਇਆ।
ਸਿੱਧਵਾਂ।
ਕਿੱਥੇ ਹੈਂ? ਸਿੱਧੂ ਮੂਸੇ ਵਾਲਾ ਟਾਇਰ ਸਰਵਿਸ ਹੈ। ਮਾੜੀ ਮੋਟੀ ਸ਼ੈ ਕਿਤੇ। ਦੇਖਿਆ, ਉਹਨੂੰ ਦੇਖਣਾ ਨਹੀਂ ਗੁਰਵਿੰਦਰ।
ਨਾ, ਇਹ ਤਾਂ ਕਦ ਰੱਜੂਗਾ?
ਬਸ ਤਿੰਨ ਤਿੰਨ ਪਿਲਾਉਣੀਆਂ ਨੇ ਦੋਨਾਂ ਨੂੰ।
ਟੌਫੀ ਪਾ ਲੈਂਦੇ ਮੂੰਹ ਤਾਂ ਪਾ ਲੈਂਦੇ।
ਦੇਖਿਆ ਦੇਸੀ ਟ੍ਰਿਕ।
ਪਾਣੀ ਜਿੰਨਾ ਕੰਮ ਹੋ ਜਾਂਦਾ।
ਇੱਕ ਹੋਰ।
ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ। ਢਾਬੇ ਤੇ। ਹਾਂ, ਕੀ ਕਹਿੰਦੀ ਹੈ ਤੂੰ? ਰੋਟੀ ਚਪਾਤੀ।
ਮਿਰਚਾਂ ਪਾ ਦੀ ਹੋਈ ਆ।
ਮਿਰਚ।
ਆਹ ਮਿਰਚਾਂ ਚਾ ਕੇ ਮੈਂ ਵੀ ਨਜ਼ਰ ਲੱਗੂ ਅੱਜ।
ਚੱਲ ਠੀਕ।
ਬੁੱਗਲੇ ਮੇਰੇ ਨੂੰ।
ਡੈਡੀ, ਡੈਡੀ, ਤੂੰ ਨਹੀਂ ਖਾਣੀ ਰੋਟੀ ਹੈ?
ਇਹਦਾ ਜੂਸ ਪੀਣਾ ਹੈ।
ਡੈਡੀ ਨੇ ਜੂਸ ਪੀਣਾ। ਕੀ ਫ੍ਰੀ ਬੈਠਾ ਉਧਰ, ਉਹ ਆਪਦੇ ਕੰਮ ਲੱਗਿਆ ਹੋਇਆ। ਉਧਰ ਦੇਖ, ਉਧਰ ਦੇਖ। ਲੈ। ਕੱਲਾ ਹੀ ਫਟਾਫਟ ਸਾਰਾ ਉਹ ਸੈਂਡਵਿਚ ਜਿਹਾ ਖਾ ਲਿਆ, ਹੁਣ ਸੌਸ ਖੋਲਦਾ ਲੈ।
ਗੱਡੀਆਂ ਦਿਖਾੜ ਦੇ ਲੋਕਾਂ ਨੂੰ।
ਹੈਂ? ਇੱਧਰ ਇੰਦਰਜੀਤ ਖੜਾ, ਇਹਨੇ ਵੀ ਰੋਟੀ ਖਾਣੀ, ਬਾਕੀ ਸਾਰੇ ਰੋਟੀ ਖਾ ਰਹੇ ਨੇ।
ਉਹ ਬੀਬੀ ਬੈਠੀ। ਚਲੋ ਚਲੋ ਚਲੋ। Finish, finish, good, good boy. Inderjit ਦਵਾਉਣ ਚੱਲਿਆ ਮੈਨੂੰ ਟੌਫੀਆਂ। ਟੌਫੀਆਂ ਕਿੰਨੀਆਂ ਪਈਆਂ ਨੇ, ਕੌਣ ਸੀ ਲੈ?
ਕੋਈ ਹੋਰ ਗੱਡੀ।
ਲਓ ਜੀ, ਟਾਈਮ ਹੋ ਗਿਆ 6:15 ਦਾ ਤੇ 5:30 ਆਪਾਂ ਘਰ ਆ ਗਏ ਸੀ। ਤੇ ਘਰ ਆ ਕੇ ਫਿਰ ਮੈਨੂੰ ਆਏ ਹੁੰਦਾ ਫਟਾਫਟ ਜਿਹੜੇ ਮੇਰੇ ਕੰਮ ਨੇ ਉਹ ਮੈਂ ਫਟਾਫਟ ਕਰ ਦਵਾਂ। ਤੇ ਬੱਚਿਆਂ ਦੇ ਕੱਪੜੇ ਵਗੈਰਾ ਸਾਂਭੇ ਸਾਰੇ ਤੇ ਔਰ ਹੁਣ ਉਹਨਾਂ ਦੇ ਸਕੂਲ ਦੀ ਤਿਆਰੀ ਕਰਦੇ ਆਪਾਂ। ਮਾਰਨਿੰਗ ਸਕੂਲ ਜਾਣਾ, ਵੈਸੇ ਤਾਂ ਸਾਰੇ ਸਕੂਲਾਂ 'ਚ ਛੁੱਟੀ ਆ, ਬਟ ਪਤਾ ਨਹੀਂ ਕਿਉਂ ਇਹਨਾਂ ਦੇ ਸਕੂਲ ਨੇ ਕੀਤੀ ਨਹੀਂ ਹੈਗੀ ਕੱਲ ਦੀ ਛੁੱਟੀ। ਤਾਂ ਕਰਕੇ ਫਿਰ ਆਪਾਂ ਤਿਆਰੀ ਕਰੀਏ ਹੁਣ। ਤੇ ਮੈਂ ਵੀ ਆਪਣਾ ਮੇਕਅਪ ਰਿਮੂਵ ਕਰਕੇ ਉਸ ਤੋਂ ਬਾਅਦ ਫ੍ਰੀ ਆ, ਫਿਰ ਦੇਖਦੇ ਆ ਆਰਾਮ ਨਾਲ ਬੈਠ ਕੇ ਫੋਨ ਚਲਾਉਂਦੇ ਆ, ਕਿਉਂਕਿ ਅੱਜ ਤਾਂ ਸਾਰਾ ਦਿਨ ਫੋਨ ਵੀ ਨਹੀਂ ਚਲਾ ਹੋਇਆ, ਫੰਕਸ਼ਨ 'ਚ ਬਿਜੀ ਸੀ ਨਾ ਫਿਰ ਮੈਂ। Finally ਸਾਰੇ ਕੰਮ ਕਾਰ ਕਰਕੇ ਮੈਂ ਹੋ ਗਈ ਹਾਂ ਹੁਣ ਫ੍ਰੀ। ਤੇ ਹੁਣ ਆਪਾਂ ਵੇਟ ਕਰ ਰਹੇ ਹਾਂ ਇੰਦਰਜੀਤ ਦੀ, ਕਿਉਂਕਿ ਹਜੇ ਅਸੀਂ ਡਿਨਰ ਕਰਨਾ ਆ। ਤੇ ਇੰਦਰਜੀਤ ਆਉਣਗੇ, ਫਿਰ ਆਪਾਂ ਡਿਨਰ ਕਰਾਂਗੇ। ਔਰ ਮੈਂ ਮੂਵੀ ਵੀ ਲੱਭ ਕੇ ਰੱਖੀ ਬੈਠੀ ਆ, ਮੈਨੂੰ ਲੱਗਦਾ ਅੱਜ ਉਹ ਲੇਟ ਹੋ ਜਾਣਗੇ, ਕਿਉਂਕਿ ਮਾਰਨਿੰਗ ਬੱਚਿਆਂ ਨੇ ਵੀ ਸਕੂਲ ਜਾਣਾ ਹੈ। ਤਾਂ ਕਰਕੇ ਅੱਜ ਮੂਵੀ ਦਾ ਪਲਾਨ ਤਾਂ ਕੈਨਸਲ ਕਰਨਾ ਪੈਣਾ, ਨਹੀਂ ਦੇਖੀ ਜਾਣੀ ਹੈਗੀ। ਤੇ ਕਿਉਂਕਿ 8 ਵੱਜ ਗਏ ਨੇ ਔਰ ਹਜੇ ਡਿਨਰ ਕਰਨਾ। ਸੋ ਕਾਲ ਕਰਕੇ ਦੇਖਦੇ ਹਾਂ, ਕਿਉਂਕਿ ਨੀਚੇ ਕਸਟਮਰ ਆਏ ਹੋਏ ਨੇ, ਇੰਦਰਜੀਤ ਹਜੇ ਨੀਚੇ ਹੀ ਨੇ। ਔਰ
ਉਧਰ ਨੱਚ ਰਹੇ ਨੇ ਸਾਰੇ।
ਅਸੀਂ ਅੱਜ ਇੱਥੇ ਰਹਿ ਗਏ, ਬਟ ਉਧਰ ਪਿੰਡ ਸਾਰੇ ਇੰਜੋਏ ਕਰ ਰਹੇ ਨੇ, ਨੱਚ ਰਹੇ ਨੇ ਫੰਕਸ਼ਨ ਦੀ। ਆਪਾਂ ਵੀ ਜਾਵਾਂਗੇ ਜਲਦੀ ਹੀ। ਤੇ ਹੁਣ ਆਪਾਂ ਕੀ ਕਰੀਏ, ਹੁਣ ਮੈਂ ਬੈਠਦੀ ਹਾਂ ਥੋੜਾ ਟਾਈਮ ਫੋਨ ਚਲਾਉਣੀ ਆ, ਮਾਈਂਡ ਰਿਲੈਕਸ ਕਰਦੇ ਹਾਂ। ਅੱਜ ਸਾਰਾ ਦਿਨ ਬਸ ਇਦਾਂ ਹੀ ਲੰਘ ਗਿਆ।